ਹੁਣ ਕੀ ਦਿੱਕਤ ਆਈ?
ਵਾਪਸ ਭੇਜਣ ਡਏ ਨੇ ਪਾਕਿਸਤਾਨ ਵਾਪਸ। ਦੁੱਖ ਹੋਣ ਡਿਆ ਹੈ, ਵਾਪਸ ਨਹੀਂ ਜਾਣਾ ਚਾਹੁੰਦੀ ਮੈਂ, ਇੱਥੇ ਰਹਿਣਾ ਮੈਂ ਆਪਣੇ ਸਸੁਰਾਲ ਹੀ। ਕਹਿ ਕੇ ਗਏ ਨੇ ਕਿ ਪਾਕਿਸਤਾਨ ਤੁਸੀਂ ਵਾਪਸ ਜਾਣਾ ਹੈ।
ਕਦੋਂ?
ਇੱਕ ਦਿਨ ਦਾ ਟਾਈਮ ਲਿਆ ਹੈ ਉਹਨਾਂ ਕੋਲ। ਉਹ ਤਾਂ ਕਹਿੰਦੇ ਹਨ ਹੁਣ ਹੀ ਜਾਣਾ ਅੱਜ ਹੀ।
ਬਾਈ ਚਾਂਸ।
ਨਹੀਂ, ਇਹ ਮੈਨੂੰ ਨਹੀਂ, ਮੈਂ ਜਾਣ ਹੀ ਨਹੀਂ ਦੇਣਾ। ਮੇਰੇ ਘਰ ਉੱਜੜ ਜਾਣਾ ਜੀ, ਮੇਰੇ ਵਾਈਫ ਪ੍ਰੈਗਨੈਂਟ ਆ, ਮੈਂ ਦੱਸੋ ਕੀ ਕਰਾਂ।
9 ਮਹੀਨੇ ਪਹਿਲਾਂ ਪਾਕਿਸਤਾਨੀ ਕੁੜੀ ਨੂੰ ਗੁਰਦਾਸਪੁਰ ਦੇ ਇੱਕ ਪਰਿਵਾਰ ਨੇ ਆਪਣੀ ਨੂੰਹ ਬਣਾਇਆ, ਪਰ ਹੁਣ ਪੁਲਿਸ ਉਹਨਾਂ ਦੇ ਘਰ ਪਹੁੰਚੀ ਹੈ ਤੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਹੁਣ ਮਾਰੀਆ ਨੂੰ ਵਾਪਸ ਜਾਣਾ ਪਵੇਗਾ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਦਰਅਸਲ ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ 'ਚ ਵਿਆਹੀ ਮਾਰੀਆ ਨੂੰ ਅਜੇ 9 ਮਹੀਨੇ ਹੋਏ ਨੇ, ਜਿਸ ਨੂੰ ਹੁਣ ਕਿਹਾ ਜਾ ਰਿਹਾ ਹੈ ਕਿ ਉਹ ਪਾਕਿਸਤਾਨ ਵਾਪਸ ਜਾਵੇ। ਪਹਿਲਗਾਮ ਹਮਲੇ ਤੋਂ ਬਾਅਦ ਪਾਕਿਸਤਾਨੀਆਂ ਨੂੰ ਵਾਪਸ ਜਾਣ ਦੇ ਹੁਕਮ ਹੋਏ ਨੇ। ਦੱਸ ਦਈਏ ਕਿ ਇਸ ਮਾਰੀਆ ਦਾ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਉਸਦੇ ਪਤੀ ਦੇ ਵੱਲੋਂ ਕਿਹਾ ਗਿਆ, ਜੇਕਰ ਉਸਨੇ ਆਪਣੀ ਪਤਨੀ ਨੂੰ ਪਾਕਿਸਤਾਨ ਵਾਪਸ ਭੇਜ ਦਿੱਤਾ ਤਾਂ ਉਸਦਾ ਸਾਰਾ ਪਰਿਵਾਰ ਉੱਜੜ ਜਾਵੇਗਾ। ਦੱਸ ਦਈਏ ਕਿ ਗੁਰਦਾਸਪੁਰ ਦੇ ਪਿੰਡ ਸਠਿਆਲੀ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਦੇ ਨੌਜਵਾਨ ਸੋਨੂ ਮਸੀਹ ਨੇ ਪਾਕਿਸਤਾਨ ਦੇ ਗੁਜਰਾਂਵਾਲਾ ਵਿੱਚ ਰਹਿੰਦੀ ਆਪਣੇ ਹੀ ਮਜ਼ਹਬ ਦੀ ਕੁੜੀ ਮਾਰੀਆ ਦੇ ਨਾਲ ਵਿਆਹ ਕਰਵਾਇਆ ਸੀ। ਦੱਸਿਆ ਜਾ ਰਿਹਾ ਹੈ ਕਿ ਹੁਣ ਉਹ 7 ਮਹੀਨੇ ਦੀ ਗਰਭਵਤੀ ਵੀ ਹੈ, ਪਰ ਇਸ ਸਭ ਦੌਰਾਨ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਤੁਰੰਤ ਉਸ ਨੂੰ ਭਾਰਤ ਛੱਡਣ ਦੇ ਹੁਕਮ ਦਿੱਤੇ ਗਏ ਨੇ।
ਕੀ ਨਾਮ ਹੈ ਜੀ ਤੁਹਾਡਾ?
ਮਾਰੀਆ।
ਵਧੀਆ, ਇਹ ਪਾਕਿਸਤਾਨ ਕਿੱਥੋਂ ਦੇ ਰਹਿਣ ਵਾਲੇ ਹੋ? ਕਦੋਂ ਮੈਰਿਜ ਹੋਈ? ਕਿੰਨਾ ਚਿਰ ਹੋਇਆ ਇੱਧਰ ਆਇਆ ਨੂੰ?
ਪਾਕਿਸਤਾਨ ਗੁਜਰਾਂਵਾਲਾ, ਪਿੰਡ ਬੈਂਕਾ ਚੀਮਾ। ਸ਼ਾਦੀ ਨੂੰ 9 ਮਹੀਨੇ ਹੋ ਗਏ ਨੇ।
ਹੂੰ।
2024 8 ਜੁਲਾਈ ਨੂੰ ਸ਼ਾਦੀ ਹੋਈ ਸੀ, 4 ਜੁਲਾਈ ਨੂੰ ਮੈਂ ਇੱਧਰ ਆਈ ਸੀ।
ਹੂੰ। ਹੁਣ ਕੀ ਦਿੱਕਤ ਆਈ?
ਵਾਪਸ ਭੇਜਣ ਡਏ ਨੇ ਪਾਕਿਸਤਾਨ ਵਾਪਸ।
ਤੁਹਾਡੇ ਕੋਲ ਵੀਜ਼ਾ ਕਿੰਨੀ ਦੇਰ ਦਾ ਸੀ?
45 ਦਿਨ ਦਾ।
ਤੇ ਤੁਸੀਂ ਫਿਰ ਵੀਜ਼ਾ ਅਪਲਾਈ ਕੀਤਾ?
ਅਪਲਾਈ ਕੀਤਾ ਹੈ।
ਮਿਲਿਆ ਨਹੀਂ?
ਨਹੀਂ, ਹਾਲੇ ਨਹੀਂ ਮਿਲਿਆ।
ਅੱਜ ਜਦੋਂ ਇਹ ਖਬਰ ਸੁਣਨ ਨੂੰ ਮਿਲੀ, ਕੀ ਬੀਤੀ ਦਿਲ ਤੇ?
ਹਾਂਜੀ। ਦੁੱਖ ਹੋਣ ਡਿਆ ਹੈ, ਵਾਪਸ ਨਹੀਂ ਜਾਣਾ ਚਾਹੁੰਦੀ ਮੈਂ, ਇੱਥੇ ਰਹਿਣਾ ਮੈਂ ਆਪਣੇ ਸਸੁਰਾਲ ਹੀ।
ਪਤਾ ਲੱਗਾ ਤੁਸੀਂ ਗਰਭਵਤੀ ਵੀ ਹੋ।
ਹਾਂਜੀ।
ਜੇ ਤੁਸੀਂ ਵਾਪਸ ਚਲੇ ਜਾਂਦੇ ਤਾਂ ਕਿੰਨਾ ਕੁ ਔਖਾ ਹੋ ਜਾਏਗਾ ਇੱਧਰ ਆਉਣਾ?
ਬਹੁਤ ਮੁਸ਼ਕਲ।
ਕੀ ਕਹਿਣਾ ਚਾਹੋਗੇ?
ਮੈਂ ਇਹ ਰਿਕੁਐਸਟ ਕਰਨੀ ਕਿ ਮੈਨੂੰ ਇੱਥੇ ਰਹਿਣ ਦਿੱਤਾ ਜਾਵੇ।
ਕਿੰਨੀ ਦੇਰ ਹੋ ਗਈ ਵੀਜ਼ਾ ਅਪਲਾਈ ਕੀਤੀ ਨੂੰ?
8 ਮਹੀਨੇ ਹੋ ਗਏ ਨੇ।
ਵੀਜ਼ਾ ਮਿਲਿਆ ਨਹੀਂ ਅਜੇ?
ਨਹੀਂ।
ਤੁਸੀਂ ਓਵਰਸਟੇ ਤੇ ਹੋ?
ਹਾਂਜੀ।
ਬਿਨਾਂ ਵੀਜ਼ੇ ਤੋਂ ਰਹਿ ਰਹੇ ਹੋ?
ਹਾਂਜੀ।
ਤੇ ਹੁਣ ਅੱਜ ਜਦੋਂ ਪੁਲਿਸ ਵਾਲੇ ਆਏ ਤਾਂ ਕੀ ਕਹਿ ਕੇ ਗਏ?
ਕਹਿ ਕੇ ਗਏ ਨੇ ਕਿ ਪਾਕਿਸਤਾਨ ਤੁਸੀਂ ਵਾਪਸ ਜਾਣਾ ਹੈ।
ਕਦੋਂ?
ਇੱਕ ਦਿਨ ਦਾ ਟਾਈਮ ਲਿਆ ਹੈ ਉਹਨਾਂ ਕੋਲ।
ਹੂੰ।
ਉਹ ਤਾਂ ਕਹਿੰਦੇ ਹਨ ਹੁਣ ਹੀ ਜਾਣਾ ਅੱਜ ਹੀ।
ਹੂੰ।
ਹਾਂਜੀ।
ਤੇ ਜੇ ਨਹੀਂ ਜਾਂਦੇ ਤਾਂ ਫਿਰ?
ਹਾਂਜੀ।
ਹਾਂ, ਉਹ ਫਿਰ ਪੁੱਛ ਲਿਆ।
ਜਮਨਾ।
ਕੀ ਕਹਿਣਾ ਚਾਹੋਗੇ ਵੀ ਅੱਜ ਜਦੋਂ ਹੁਣ ਇੱਕਦਮ ਕਹਿ ਤਾ ਵੀਜ਼ਾ ਹੈ ਨਹੀਂ?
ਸਾਨੂੰ ਬਹੁਤ ਦੁੱਖ ਲੱਗਾ, ਅਸੀਂ ਨਹੀਂ ਘਲਾਉਣਾ ਚਾਹੁੰਦੇ। ਸਾਡਾ ਅੱਗੇ ਇਹਨਾਂ ਦਾ ਡੈਡੀ ਇੱਦਾਂ ਹੋਇਆ ਸੀ, ਸਾਡਾ ਇਹ ਵੀ ਘਰ ਉੱਜੜਦਾ ਚਾਹੁੰਦਾ। ਅਸੀਂ ਨਹੀਂ ਘਲਾਉਣਾ ਚਾਹੁੰਦੇ, ਅਸੀਂ ਵਸਾਉਣਾ ਚਾਹੁੰਦੇ ਆਪਣੇ ਬੇਟੇ ਦਾ ਘਰ। ਹਾਂਜੀ।
ਤੇ ਪੁਲਿਸ ਕੀ ਕਹਿ ਗਈ?
ਪੁਲਿਸ ਕਹਿ ਕੇ ਗਈ ਵੀ ਇਹਨਾਂ ਨੂੰ ਭੇਜਣਾ ਪੈਣਾ ਵਾ, ਉਹਨਾਂ ਦਾ ਵੀਜ਼ਾ ਨਹੀਂ ਲੱਗਾ।
ਹੂੰ।
ਅਤੇ ਅਸੀਂ ਉਹਨਾਂ ਦੇ ਗਾੜੀ ਹੱਥ ਪੱਲਾ ਜੋੜਿਆ ਕਿ ਨਹੀਂ, ਅਸੀਂ ਨਹੀਂ ਘਲਾਉਣਾ ਚਾਹੁੰਦੇ, ਅਸੀਂ ਰੱਖਣਾ ਚਾਹੁੰਦੇ, ਸਾਡੀ ਨੂੰਹ ਆ, ਘਰ ਸਾਡਾ ਉੱਜੜ ਜਾਏਗਾ, ਅੱਗੇ ਇਹਨਾਂ ਦੇ ਪਾਪਾ ਇੱਦਾਂ ਹੋਏ ਅਤੇ ਇਸ ਕਰਕੇ ਨਹੀਂ।
ਹੂੰ। ਸ਼ਾਰਟ ਪਤਨੀ ਦਾ ਤੇ ਕੀ ਕਿੰਨੇ ਚਿਰ ਪਹਿਲਾਂ ਵਿਆਹ ਹੋਇਆ ਸੀ ਤੇ ਕੀ ਹੋਇਆ?
ਮਾਰੀਆ ਜੀ। ਮੇਰੇ 9 ਮਹੀਨੇ ਹੋ ਗਏ ਵਿਆਹ ਹੋਏ ਨੂੰ।
ਹੂੰ।
ਯਾਨੀ ਕਿ ਉਹਨਾਂ ਕੀ ਇੱਥੇ ਆਫਿਸਰ ਆਏ ਸੀ, ਉਹਨਾਂ ਨੇ ਇਹਨਾਂ ਨੂੰ ਵਾਪਸ ਜਾਣ ਦਾ ਹੁਕਮ ਦਿੱਤਾ, ਜੋ ਕਿ ਮੈਂ 9 ਮਹੀਨੇ ਜਦੋਂ ਵਿਆਹ ਹੋਇਆ ਸੀ, ਜਦੋਂ ਆਏ ਸੀ, ਉਦੋਂ ਮੈਂ ਵੀਜ਼ਾ ਯਾਨੀ ਕਿ LTV apply ਕਰ ਦਿੱਤਾ ਸੀ।
ਹੂੰ। ਹੂੰ। ਹੂੰ।
ਹੁਣ ਸਾਰੇ ਜੋ ਡਾਕੂਮੈਂਟ ਸੀ, ਜੋ ਇਹਨਾਂ ਨੂੰ ਚਾਹੀਦਾ ਸੀ, ਯਾਨੀ ਕਿ ਆਫਿਸਰਾਂ ਨੂੰ, ਮੈਂ ਸਾਰੇ ਡਾਕੂਮੈਂਟ ਜੋ ਜੋ ਵੀ ਹੈਗੇ ਸੀ ਮੈਂ ਦਿੱਤੇ, ਸਾਰੇ ਕਲੀਅਰ ਕੀਤੇ।
ਦੇਤਾ।
ਇਹਦੇ ਵਿੱਚ ਮੇਰਾ ਕੀ ਕਸੂਰ ਹੈ? ਯਾਨੀ ਕਿ ਜੇ ਮੇਰਾ ਵੀਜ਼ਾ ਨਹੀਂ ਹਜੇ ਲੱਗ ਕੇ ਆ ਰਿਹਾ, ਮੈਂ ਤਾਂ ਆਪਣੇ ਵੱਲੋਂ ਯਾਨੀ ਕਿ ਸਾਰੇ ਡਾਕੂਮੈਂਟ ਕਲੀਅਰ ਕੀਤੇ ਸੀ। ਅਗਰ ਮੈਂ ਗੁਰਦਾਸਪੁਰ SSP ਦਫ਼ਤਰ FRO branch ਦੇ ਵਿੱਚ ਪੁੱਛਣ ਜਾਂਦਾ ਸੀ ਤਾਂ ਉਹ ਕਹਿੰਦੇ ਸੀ ਕਿ ਚੰਡੀਗੜ੍ਹ ਤੋਂ ਅਪਰੂਵਲ ਓਕੇ ਹੋ ਕੇ ਚਲ ਗਈ ਹੈ ਤੁਹਾਡੀ, ਅਤੇ ਕਹਿੰਦੇ ਕਿ ਦਿੱਲੀ ਅਪਰੂਵਲ ਤੁਹਾਡਾ ਚੱਲ ਰਿਹਾ ਵਾ, ਪ੍ਰੋਸੈਸ ਚੱਲ ਰਿਹਾ, ਦਿੱਲੀ ਪੈਂਡਿੰਗ ਦੇ ਵਿੱਚ ਆ, ਹਜੇ ਕੁਝ ਦੱਸਿਆ ਨਹੀਂ ਹੈ।
ਹੂੰ। ਹੂੰ।
ਅਤੇ ਇੱਕਦਮ ਹੀ ਅੱਜ ਮੈਂ ਕੰਮ 'ਤੇ ਗਿਆ, ਮੈਂ ਪੇਂਟ ਦਾ ਕੰਮ ਕਰਦਾ, ਮੈਂ ਕੰਮ 'ਤੇ ਗਿਆ ਸੀ, ਕੰਮ ਤੋਂ ਮੈਨੂੰ 4:30 5 ਵਜੇ ਕਾਲ ਆਈ ਮੈਨੂੰ ਕਿ ਘਰ ਪੁਲਿਸ ਆਈ ਆ। ਅਤੇ ਮੈਂ ਕੰਮ ਛੱਡ ਕੇ ਉਸੇ ਟਾਈਮ ਇੱਦਾਂ ਹੀ ਮੈਂ ਯਾਨੀ ਕਿ ਹੱਥ ਕੱਪੜੇ ਵੀ ਇੱਦਾਂ ਹੀ ਮੈਂ ਕੰਮ ਵਾਲੇ ਪਾਏ, ਇੱਦਾਂ ਹੀ ਮੈਂ ਦੌੜ ਆਇਆ। ਆਣ ਕੇ ਚਲੋ ਸਰ ਉਹਨਾਂ ਨੇ ਦੱਸਿਆ, ਇੱਥੋਂ ਸਾਡੇ ਲੋਕਲ ਯਾਨੀ ਕਿ ਪੁਲਿਸ ਵਾਲੇ ਸੀ, ਚੰਗੇ ਬਿਹੇਵੀਅਰ ਤਰੀਕੇ ਨਾਲ, ਸਹੀ ਤਰੀਕੇ ਨਾਲ ਉਹਨਾਂ ਨੇ ਮਤਲਬ ਕਿ ਗਾਈਡ ਕੀਤਾ ਕਿ ਪਿੱਛੋਂ ਆਰਡਰ ਆਇਆ ਕਿ ਜਾਣਾ ਪੈਣਾ।
ਹੂੰ। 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 ਜਾਣਾ ਪੈਣਾ।
ਅਤੇ
ਜੇ ਹੁਣ ਇਹ ਵਾਪਸ ਚਲੇ ਜਾਣਗੇ ਤਾਂ ਫਿਰ ਇੰਡੀਆ ਆ ਸਕਣਗੇ?
ਹਾਂਜੀ।
ਜੇ ਬਾਈ ਚਾਂਸ?
ਨਹੀਂ, ਇਹ ਮੈਨੂੰ ਨੀ- ਮੈਂ ਜਾਣ ਹੀ ਨਹੀਂ ਦੇਣਾ, ਮੇਰੇ ਘਰ ਉੱਜੜ ਜਾਣਾ ਜੇ, ਮੇਰੇ ਵਾਈਫ ਪ੍ਰੈਗਨੈਂਟ ਆ, ਮੈਂ ਦੱਸੋ ਕੀ ਕਰਾਂ? ਮੇਰਾ ਘਰ ਕਮਾਉਣ ਵਾਲਾ ਮੈਂ ਇਕੱਲਾ, ਵਾਈਫ ਮੇਰੀ ਪ੍ਰੈਗਨੈਂਟ ਆ 7।
ਉਧਰ ਇਸ ਪਾਕਿਸਤਾਨੀ ਕੁੜੀ ਮਾਰੀਆ ਦਾ ਵੀ ਕਹਿਣਾ ਹੈ ਕਿ ਉਸਨੇ ਸਾਰੀ ਰਾਤ ਟੈਨਸ਼ਨ ਦੇ ਵਿੱਚ ਲੰਘਾਈ ਹੈ ਤੇ ਹਸਪਤਾਲ ਦੇ ਵਿੱਚ ਕੱਟੀ ਹੈ। ਉਸਨੇ ਕਿਹਾ ਕਿ ਮੈਂ ਗੁਰਦਾਸਪੁਰ ਆਪਣੇ ਸਹੁਰੇ ਘਰ ਦੇ ਵਿੱਚ ਹੀ ਰਹਿਣਾ ਚਾਹੁੰਦੀ ਹਾਂ, ਵਾਪਸ ਨਹੀਂ ਜਾਣਾ ਚਾਹੁੰਦੀ। ਫਿਲਹਾਲ ਪ੍ਰਸ਼ਾਸਨ ਦਾ ਵੀ ਕਹਿਣਾ ਹੈ ਕਿ ਉਹਨਾਂ ਨੂੰ ਉੱਪਰੋਂ ਆਰਡਰ ਹੋਏ ਨੇ, ਮਾਰੀਆ ਨੂੰ ਪਾਕਿਸਤਾਨ ਵਾਪਸ ਜਾਣਾ ਹੀ ਪਵੇਗਾ। ਗੁਰਦਾਸਪੁਰ ਤੋਂ ਜਤਿੰਦਰ ਕੁੰਡਲ, punjabi lok channel.